ਸਾਡੇ ਪਿੰਡ ਦੋ ਸਕੂਲ ਆ ਜੀ, ਸਰਕਾਰੀ ਮਿਡਲ ਸਕੂਲ ਵੀ ਹੈ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਆ। ਸਾਡੀ ਜਿਹੜੀ ਸਮੱਸਿਆ ਆ ਰਹੀ ਹੈ ਇੱਥੇ ਜੀ, ਟੀਚਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ। ਇਸੇ ਕਰਕੇ ਜੀ ਬੱਚੇ ਵੀ ਘੱਟਦੇ ਜਾ ਰਹੇ, ਲੋਕ ਹਟਾ ਰਹੇ ਆ ਬੱਚੇ ਨੂੰ ਇੱਥੋਂ ਅਤੇ ਟੀਚਰ ਹੀ ਨਹੀਂ ਹੈ। ਇਸ- ਇੱਥੇ ਸਾਡੇ ਪਿਛਲੇ ਤਿੰਨ ਸਾਲਾਂ ਤੋਂ ਜੀ ਪ- ਪੰਜਾਬੀ ਦਾ ਟੀਚਰ ਵੀ ਨਹੀਂ ਹੈ ਜੀ।
ਔਰ ਇਸ ਮਿਡਲ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਹੋਇਆ ਕਰਦੇ ਸੀ, ਪਰ ਅੱਜ ਤਰਾਸਦੀ ਇਹ ਹੋਈ ਪਈ ਹੈ ਕਿ ਇਹ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਇਹ ਜਿੰਨਾ ਸਰਕਾਰੀ ਤੰਤਰ ਹੈਗਾ ਉਹਨੂੰ ਢਾਉਣ ਤੇ ਲੱਗੀ ਵੀ ਹੈ।
ਬੋਰਡਾਂ ਪਰ ਲਿਖੀ ਜਾਂਦੇ ਜੀ, ਬੋਰਡ ਰੋਜ਼ ਚਮਕਾ ਜਾਂਦੇ, ਕੰਧਾਂ ਚਮਕਾ ਜਾਂਦੇ ਆ ਜੀ, ਕੈਮਰੇ ਲੱਗ ਗਏ ਜੀ, ਆਹ ਲੱਗ ਗਿਆ ਜੀ, ਪਰ ਜਿਹੜੀ ਮੇਨ ਚੀਜ਼ ਸਾਨੂੰ ਚਾਹੀਦੀ ਟੀਚਰ ਚਾਹੀਦਾ, ਟੀਚਰ ਤਾਂ ਹੈ ਨਹੀਂ।
ਮੈਂ ਹੈਰਾਨ ਇਸ ਗੱਲ ਤੇ ਹਾਂ ਕਿ ਖੜੇ ਹੋ ਕੇ ਕਹਿੰਦੇ ਆ ਅਸੀਂ ਓਲੰਪਿਕ ਦੇ ਵਿੱਚ ਇੰਨਾ ਕੁਝ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਓਲੰਪਿਕ ਦੇ ਵਿੱਚ ਸਵਾਹ ਕਰੋਗੇ, ਤੁਹਾਡੇ ਕੋਲ ਪਨੀਰੀ ਤਾਂ ਹੈ ਨਹੀਂ।
ਸਰਕਾਰ ਤੋਂ ਇਹੀ ਮੰਗ ਕਰਦੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਜਿਹੜੀ ਆ ਹੈ ਭੇਜਿਆ ਜਾਣ, ਤਾਂ ਕਿ ਜਿਹੜੇ ਬੱਚੇ ਹੁਣ ਇੱਧਰੋਂ ਹਟ ਕੇ ਦੂਜੇ ਸਕੂਲਾਂ 'ਚ ਨੂੰ ਜਾ ਰਹੇ ਆ, ਇਹਨਾਂ ਨੂੰ ਸਕੂਲਾਂ ਨੂੰ ਬਚਾਇਆ ਜਾ ਸਕੇ।
ਬੁਰੇ ਤਰੀਕੇ ਦੇ ਨਾਲ ਐਜੂਕੇਸ਼ਨ ਦਾ ਘਾਣ ਕਰਿਆ ਜਾ ਰਿਹਾ ਹੈ। ਔਰ ਇਹ ਤੁਹਾਡੇ ਸਾਹਮਣੇ ਹੈ ਕਿ ਇਸ ਸਕੂਲ ਦੇ ਵਿੱਚ ਪਹਿਲਾਂ ਚੌਂਹਠ ਬੱਚੇ ਸੀ, ਉਸ ਤੋਂ ਬਾਅਦ ਜਿਹੜੇ ਹੈਗੇ ਆ ਤਕਰੀਬਨ ਪੰਜਾਹ ਦੀ ਲਾਈਨ ਦੇ ਵਿੱਚ ਰਹਿ ਗਏ, ਫਿਰ ਚਾਲੀ ਦੀ ਵਿੱਚ ਰਹੇ, ਅੱਜ ਅਠਾਈ ਬੱਚੇ ਆ ਇਸ ਮਿਡਲ ਸਕੂਲ ਦੇ ਵਿੱਚ ਤਿੰਨ ਕਲਾਸਾਂ ਦੇ ਵਿੱਚ।
ਤੇ ਸਾਡੇ ਲੰਬੇ ਸਮੇਂ ਤੋਂ ਪੰਜਾਬੀ ਦੀ ਪੋਸਟ ਖਾਲੀ, ਇੱਕ ਸਮਾਜਿਕ ਸਿੱਖਿਆ ਜੋ ਇੰਗਲਿਸ਼ ਵੀ ਨਾਲ ਪੜ੍ਹਾਉਂਦਾ, ਦੋ ਪੋਸਟਾਂ ਖਾਲੀ ਨੇ।
ਔਰ ਸਕੂਲ ਦਾ ਇਨਫਰਾਸਟ੍ਰਕਚਰ ਹੈਗਾ, ਗਰਾਊਂਡ ਹੈਗਾ, ਪਰ ਆ ਗਰਾਊਂਡ ਦੀ ਹਾਲਤ ਇਹ ਹੈਗੀ ਆ, ਤੁਸੀਂ ਤੁਹਾਡੇ ਸਾਹਮਣੇ ਆ ਕਿ ਇੱਥੇ ਜਿਹੜਾ ਹੈਗਾ ਲੋਕਾਂ ਨੇ ਆਪਣੇ ਟੈਂਟ ਸੁੱਕਣੇ ਪਾਏ ਵੇ ਆ। ਇਹ ਇਹ ਸਕੂਲ ਦਾ ਜਿਹੜਾ ਹੈਗਾ ਡਿਸਪਲਨ।
punjab sarkar ਦੇ ਵੱਲੋਂ ਲੋਕਾਂ ਨੂੰ ਬਿਹਤਰ ਸਹੂਲਤ ਦੇਣ ਦੇ ਲਈ ਜਿੱਥੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਪ੍ਰਬੰਧ ਕਰਨ ਦੀ ਗੱਲ ਕਹੀ ਜਾ ਰਹੀ ਹੈ, ਪਰ ਉੱਥੇ ਹੀ ਜ਼ਿਲ੍ਹਾ FATEHGARH SAHIB ਦੇ ਪਿੰਡ ਜਲਵੇੜਾ ਦਾ ਸ਼ਹੀਦ ਲਲਿਤ ਕੁਮਾਰ ਸਰਕਾਰੀ ਮਿਡਲ ਸੈਲਫ ਸਮਾਰਟ ਸਕੂਲ ਅਜਿਹਾ ਹੈ ਜਿੱਥੇ ਅਧਿਆਪਕਾਂ ਦੀ ਕਮੀ ਹੈ। ਗੱਲ ਕੀਤੀ ਜਾਵੇ ਪੰਜਾਬੀ ਅਧਿਆਪਕ ਦੀ ਤਾਂ ਪਿਛਲੇ ਕਰੀਬ ਤਿੰਨ ਸਾਲਾਂ ਤੋਂ ਪੰਜਾਬੀ ਦਾ ਅਧਿਆਪਕ ਹੀ ਨਹੀਂ ਹੈ ਅਤੇ ਸਕੂਲ ਦਾ ਗਰਾਊਂਡ ਜੰਗਲ ਦਾ ਰੂਪ ਧਾਰਨ ਕਰ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਜੀ ਮਨਦੀਪ ਸਿੰਘ ਜੀ, ਪਿੰਡ ਆ ਜੀ ਮੇਰਾ ਜਲਵੇੜਾ। ਸਾਡੇ ਪਿੰਡ ਜੀ ਜਿਹੜੀ ਮੇਨ ਸਮੱਸਿਆ, ਸਾਡੇ ਪਿੰਡ ਦੋ ਸਕੂਲ ਆ ਜੀ, ਸਰਕਾਰੀ ਮਿਡਲ ਸਕੂਲ ਵੀ ਹੈ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਆ। ਸਾਡੀ ਜਿਹੜੀ ਸਮੱਸਿਆ ਆ ਰਹੀ ਹੈ ਇੱਥੇ ਜੀ, ਟੀਚਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ। ਇਸੇ ਕਰਕੇ ਜੀ ਬੱਚੇ ਵੀ ਘੱਟਦੇ ਜਾ ਰਹੇ, ਲੋਕ ਹਟਾ ਰਹੇ ਆ ਬੱਚੇ ਨੂੰ ਇੱਥੋਂ ਅਤੇ ਟੀਚਰ ਹੀ ਨਹੀਂ ਹੈ।
ਇੱਥੇ ਸਾਡੇ ਪਿਛਲੇ ਤਿੰਨ ਸਾਲਾਂ ਤੋਂ ਜੀ ਪ- ਪੰਜਾਬੀ ਦਾ ਟੀਚਰ ਵੀ ਨਹੀਂ ਹੈ ਜੀ।
ਕਿਹੜੇ ਸਕੂਲ?
ਆਹ ਜਿਹੜਾ ਮਿਡਲ ਸਕੂਲ ਹੈ ਜੀ, ਮਿਡਲ ਸਕੂਲ 'ਚ ਤਿੰਨ ਸਾਲਾਂ ਤੋਂ ਪੰਜਾਬੀ ਦਾ ਟੀਚਰ ਹੁਣ ਲਗਭਗ ਇੱਕੇ ਮੈਡਮ ਰਹਿ ਗਈ। ਘੱਟੋ ਘੱਟ ਬ- ਬੱਚੇ ਹੈਗੇ ਆ ਅਤੇ ਪੱਚੀ ਤੀਹ, ਤਿੰਨ ਕਲਾਸਾਂ ਇੱਕ ਮੈਡਮ ਕੋਲ, ਕਿਵੇਂ ਉਹ ਹੈਂਡਲ ਕਰੂਗੀ, ਤੁਹਾਨੂੰ ਇਹ ਸਭ ਪਤਾ ਹੀ ਹੈ ਜੀ।
ਸਰਕਾਰ ਤਾਂ ਸਕੂਲ ਐਨਐਮਐਸ ਐਮਐਨਐਸ ਬਣਾ ਰਹੀ ਹੈ ਤੇ
ਨਹੀਂ ਨਹੀਂ, ਬੋਰਡਾਂ ਪਰ ਲਿਖੀ ਜਾਂਦੇ ਜੀ, ਬੋਰਡ ਰੋਜ਼ ਚਮਕਾ ਦਿੰਦੇ, ਕੰਧਾਂ ਚਮਕਾ ਦਿੰਦੇ ਆ ਜੀ, ਕੈਮਰੇ ਲੱਗ ਗਏ ਜੀ, ਆਹ ਲੱਗ ਗਿਆ ਜੀ, ਪਰ ਜਿਹੜੀ ਮੇਨ ਚੀਜ਼ ਸਾਨੂੰ ਚਾਹੀਦੀ ਹੈ, ਟੀਚਰ ਚਾਹੀਦਾ, ਟੀਚਰ ਤਾਂ ਹੈ ਨਹੀਂ। ਇਹ ਬੋਰਡਾਂ ਤੋਂ ਜਵਾਕ ਪੜ੍ਹ ਕੇ ਘਰ ਨੂੰ ਆਪਣੇ ਆਪ ਆ ਕੇ ਸਿੱਖ ਸਿੱਖ ਨਹੀਂ ਸਕਦੇ ਨਾ ਕੁਛ। ਇਸ ਲਈ ਜਿਹੜੀ ਮੇਨ ਸਮੱਸਿਆ ਵੱਲ ਨੂੰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਭਰਤੀਆਂ ਬਥੇਰੀ ਕਰ ਰਹੀ ਹੈ, ਪਰ ਦਿ- ਦਿਖਣ 'ਚ ਭਰਤੀਆਂ ਹੋ ਰਹੀਆਂ, ਇੱਥੇ ਕੋਈ ਟੀਚਰ ਨਹੀਂ ਆਈ ਤਿੰਨ ਸਾਲਾਂ ਤੋਂ।
ਹੂੰ ਅੰਦਰ ਹੀ ਚੱਕਦਾ ਕੰਮ।
ਤੁਸੀਂ ਜਾ ਕੇ ਟੀਚਰ ਸਾਹਿਬਾਨ ਨੂੰ ਪੁੱਛ ਲਓ, ਪੰਜਾਬੀ ਦਾ ਟੀਚਰ ਵੀ ਨਹੀਂ, ਸਮਾਜਿਕ ਦਾ ਟੀਚਰ ਵੀ ਨਹੀਂ ਇੱਥੇ, ਨਾ ਕੋਈ ਸਰੀਰਕ ਸਿੱਖਿਆ ਦਾ ਕੋਈ ਖੇਡਾਂ ਪ੍ਰਤੀ ਬੱਚਿਆਂ ਨੂੰ ਕੋਈ ਖੇਡ ਖਿਡਾ ਸਕੇ, ਇਸ ਤਰ੍ਹਾਂ ਦਾ ਕੋਈ ਵੀ ਟੀਚਰ ਨਹੀਂ ਹੈ ਇੱਥੇ।
ਕੀ ਮੰਗ ਕਰਦੇ punjab sarkar ਤੋਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਜਿਹੜੀ ਆ ਹੈ ਭੇਜਿਆ ਜਾਣ, ਤਾਂ ਕਿ ਜਿਹੜੇ ਬੱਚੇ ਹੁਣ ਇੱਧਰੋਂ ਹਟ ਕੇ ਦੂਜੇ ਸਕੂਲਾਂ 'ਚ ਨੂੰ ਜਾ ਰਹੇ ਆ, ਇਹਨਾਂ ਨੂੰ ਸਕੂਲਾਂ ਨੂੰ ਬਚਾਇਆ ਜਾ ਸਕੇ। ਇਹ ਸਾਡੀ ਮੇਨ ਸਮੱਸਿਆ ਜੀ।
ਰਮੇਸ਼ ਸਿੰਘ ਆ ਜੀ, ਪਿੰਡ ਜਲਬੇੜਾ ਜੀ।
ਕੀ ਸਮੱਸਿਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਸਕੂਲ ਦੇ ਵਿੱਚ ਬ- ਮਾਸਟਰ ਨਹੀਂ ਹੈ ਜੀ। ਪੰਜਾਬੀ ਦਾ ਮਾਸਟਰ ਤਾਂ ਤਿੰਨ ਸਾਲ ਤੋਂ ਨਹੀਂ ਹੈ ਹੈਗਾ। ਇਸ ਕਰਕੇ ਇਸ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ। ਮਾਸਟਰ, ਸਾਡੀ punjab sarkar ਵੱਲੋਂ ਬੇਨਤੀ ਹੈ ਵੀ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ ਟੀਚਰ ਜ਼ਰੂਰ ਭੇਜੇ ਸਰਕਾਰ। ਇਹ ਟੀਚਰ ਤਾਂ ਲਾ ਨਹੀਂ ਰਹੀ ਜੀ, ਟੀਚਰਾਂ ਗੱਲ ਸਕੂਲ ਚੱਲੂਗਾ ਜੀ? ਬਿਨਾਂ ਟੀਚਰਾਂ ਦੇ ਸਕੂਲ ਕਿਵੇਂ ਚੱਲੂਗਾ ਜੀ?
ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਦਾ ਕੀ ਕਹਿਣਾ, ਆਓ ਜਾਣਦੇ ਹਾਂ ਉਹਨਾਂ ਤੋਂ।
ਅੱਜ ਅੱਜ ਇਸ ਜਿਹੜੇ ਸਕੂਲ ਦੇ ਵਿੱਚ ਅੱਜ ਆਪਾਂ ਆਏ ਆ, ਇਹ ਸ਼ਹੀਦ ਲਲਿਤ ਕੁਮਾਰ ਜਿਹੜੇ ਦੇਸ਼ ਦੇ ਲਈ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਫੌਜ ਦੇ ਵਿੱਚ ਸੀ, ਉਹਨਾਂ ਦੀ ਯਾਦ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹਨੂੰ ਜਿਹੜਾ ਹੈਗਾ ਮਿਡਲ ਸਕੂਲ ਦਾ ਦਰਜਾ ਦਿੱਤਾ ਸੀ। ਔਰ ਇਸ ਮਿਡਲ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਹੋਇਆ ਕਰਦੇ ਸੀ, ਪਰ ਅੱਜ ਤਰਾਸਦੀ ਇਹ ਹੋਈ ਪਈ ਹੈ ਕਿ ਇਹ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਇਹ ਜਿੰਨਾ ਸਰਕਾਰੀ ਤੰਤਰ ਹੈਗਾ ਉਹਨੂੰ ਢਾਉਣ ਤੇ ਲੱਗੀ ਵੀ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਹਿੰਦੇ ਆ ਜੀ ਅਸੀਂ ਐਮੀਨੈਂਸ ਸਕੂਲ ਬਣਾ ਰਹੇ ਹਾਂ। ਇੱਕ ਪਾਸੇ ਐਮੀਨੈਂਸ ਸਕੂਲ ਬਣਾਉਣ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਜਿਹੜੇ ਪੁਰਾਣੇ ਸਕੂਲ ਹੈਗੇ ਆ, ਜਿਹੜੇ ਧਰੋਹਰ ਹੈਗੇ ਆ ਸਾਡੇ, ਉਹ ਬੁਰੇ ਤਰੀਕੇ ਦੇ ਨਾਲ ਢਾਹ ਰਹੇ ਆ। ਇਸ ਸਕੂਲ ਦੀ ਮੈਂ ਜੇ ਤੁਹਾਨੂੰ ਦੱਸਾਂ ਕਿ ਇਹ ਪੰਜਾਬ ਦੀ ਸਰਕਾਰ ਥਾਂ ਥਾਂ ਦੇ ਉੱਤੇ ਬੋਰਡ ਲਾਏ ਵੇ, ਊੜਾ ਆੜੇ ਈੜੀ ਸੱਸਾ ਫੱਫੇ ਪੈਰ ਬਿੰਦੀ ਤੱਕ ਲਿਖ ਕੇ ਲਾਏ ਵੇ ਆ। ਤੁਸੀਂ ਦੇਖੋਗੇ ਕਿ ਤਿੰਨ ਸਾਲ ਤੋਂ ਇਸ ਸਕੂਲ ਦੇ ਵਿੱਚ ਪੰਜਾਬੀ ਦੇ ਟੀਚਰ ਹੈ ਨਹੀਂ, ਔਰ ਬੱਚੇ ਕੀ ਕਰਨਗੇ? ਇਹ ਗਰੀਬ ਘਰਾਂ ਦੇ ਬੱਚੇ ਉਰੇ ਜਿਹੜੇ ਵਿਚਾਰੇ ਮਜਬੂਰੀ ਨੂੰ ਬੈਠੇ ਆ। ਔਰ ਜਿੰਨੇ ਮਿਡਲ ਸਕੂਲ ਹੈਗੇ ਆ, ਉਹਨਾਂ ਦੇ ਵਿੱਚ ਪੀਟੀਆਈ ਜਿਹੜੇ ਹੈਗੇ ਆ, ਉਹਨਾਂ ਦੀ ਪੋਸਟ ਅਬੋਲਿਸ਼ ਇਹਨਾਂ ਨੇ ਕਰਤੀ। ਮੈਂ ਹੈਰਾਨ ਇਸ ਗੱਲ ਤੇ ਹੈ ਕਿ ਖੜੇ ਹੋ ਕੇ ਕਹਿੰਦੇ ਆ ਅਸੀਂ ਓਲੰਪਿਕ ਦੇ ਵਿੱਚ ਇੰਨਾ ਕੁਝ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਓਲੰਪਿਕ ਦੇ ਵਿੱਚ ਸਵਾਹ ਕਰੋਗੇ, ਤੁਹਾਡੇ ਕੋਲ ਪਨੀਰੀ ਤਾਂ ਹੈ ਨਹੀਂ। ਜਦੋਂ ਤੁਸੀਂ ਪੀਟੀ ਫਿਜ਼ੀਕਲ ਐਜੂਕੇਸ਼ਨ ਦੀ ਮਤਲਬ ਟੀਚਰ ਹੀ ਖਤਮ ਕਰਤੇ, ਤੇ ਤੁਸੀਂ ਕੀ ਮਤਲਬ ਚਾਹੁੰ- ਸੋਚਦੇ ਹੈਗੇ ਆ ਕਿ ਇੱਥੇ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਹੈਗਾ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬੁਰੇ ਤਰੀ- ਫਿਰ ਅਗਲੀ ਗੱਲ ਇਹ ਹੈਗੀ ਆ ਕਿ ਹੁਣ ਆ ਆਪਾਂ ਜਿਸ ਥਾਂ ਦੇ ਉੱਤੇ ਖੜੇ ਆ, ਤੁਸੀਂ ਇਹ ਦੇਖੋ ਕਿ ਸੀਨੀਅਰ ਸੈਕੰਡਰੀ ਸਕੂਲ ਹੈ ਜਿਹੜਾ, ਇਸ ਤੋਂ ਜਾ ਕੇ ਗੋਬਿੰਦਗੜ੍ਹ ਦੇ ਵਿੱਚ ਹੈਗਾ, ਇਧਰਲੇ ਪਾਸੇ ਜਾ ਕੇ ਪੰਜੋਲੀ ਪੰਜੋ ਪੰਜੋਲੀ ਪੰਜੋਲੀ ਵਗੈਰਾ ਦੇ ਵਿੱਚ ਹੈਗਾ, ਪੰਜੋਲੀ ਪੰਜੋਲਾ ਦੇ ਵਿੱਚ ਹੈਗਾ। ਮਤਲਬ ਬੁਰੇ ਤਰੀਕੇ ਦੇ ਨਾਲ ਐਜੂਕੇਸ਼ਨ ਦਾ ਘਾਣ ਕਰਿਆ ਜਾ ਰਿਹਾ ਹੈ। ਔਰ ਇਹ ਤੁਹਾਡੇ ਸਾਹਮਣੇ ਹੈ ਕਿ ਇਸ ਸਕੂਲ ਦੇ ਵਿੱਚ ਪਹਿਲਾਂ ਚੌਂਹਠ ਬੱਚੇ ਸੀ, ਉਸ ਤੋਂ ਬਾਅਦ ਜਿਹੜੇ ਹੈਗੇ ਆ ਤਕਰੀਬਨ ਪੰਜਾਹ ਦੀ ਲਾਈਨ ਦੇ ਵਿੱਚ ਰਹਿ ਗਏ, ਫਿਰ ਚਾਲੀ ਦੀ ਵਿੱਚ ਰਹੇ, ਅੱਜ ਅਠਾਈ ਬੱਚੇ ਆ ਇਸ ਮਿਡਲ ਸਕੂਲ ਦੇ ਵਿੱਚ ਤਿੰਨ ਕਲਾਸਾਂ ਦੇ ਵਿੱਚ। ਔਰ ਤੀਜੀ ਗੱਲ ਜਿਹੜੀ ਮੇਨ ਇੱਥੇ ਜਿਹੜੀ ਹੈਗੀ ਆ, ਉਹ ਹੈਗੀ ਆ ਕਿ ਇਸ ਜ਼ਿਲ੍ਹੇ ਦੇ ਵਿੱਚ, FATEHGARH SAHIB ਦੇ ਵਿੱਚ ਤਕਰੀਬਨ ਵੀਹ ਬਾਈ ਸਕੂਲ ਇਹ ਇਹੋ ਜਿਹੇ ਹੈਗੇ ਆ ਜਿਹੜੇ ਬਲੈਕ ਲਿਸਟ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਕਿਸੇ 'ਚ ਨੌ, ਕਿਸੇ 'ਚ ਦਸ, ਕਿਸੇ 'ਚ ਗਿਆਰਾਂ ਬੱਚੇ ਹੈਗੇ ਆ, ਜਿਨ੍ਹਾਂ ਨੂੰ ਸ਼ਿਫਟ ਕਰਨ ਲਈ ਜਿਹੜੀ ਹੈਗੀ ਸਰਕਾਰ ਤਿਆਰੀ ਕਰ ਰਹੀ ਹੈ। ਔਰ ਜਿਹੜੀਆਂ ਗੱਲਾਂ ਕਰਦੇ ਸੀ ਨਾ ਵੀ ਪ੍ਰਾਈਵੇਟੇਸ਼ਨ ਨੂੰ ਰੋਕਾਂਗੇ, ਪ੍ਰਾਈਵੇਟੇਸ਼ਨ ਰੋਕੀ ਨਹੀਂ ਹੈਗੀ। ਪ੍ਰਾਈਵੇਟ ਸਕੂਲ ਦੇ ਵਿੱਚ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਦੀ ਗਿਣਤੀ ਹੈਗੀ ਆ। ਆ ਸਾਡੇ ਸਕੂਲ ਦੇ ਵਿੱਚ ਗਰੀਬਾਂ ਦੇ ਬੱਚੇ ਮਜਬੂਰੀ ਬਸ ਜਿਹੜੇ ਹੈਗੇ ਆ ਇੱਥੇ ਬੈਠੇ ਆ। ਔਰ ਸਕੂਲ ਦਾ ਇਨਫਰਾਸਟ੍ਰਕਚਰ ਹੈਗਾ, ਗਰਾਊਂਡ ਹੈਗਾ, ਪਰ ਆ ਗਰਾਊਂਡ ਦੀ ਹਾਲਤ ਇਹ ਹੈਗੀ ਆ, ਤੁਸੀਂ ਤੁਹਾਡੇ ਸਾਹਮਣੇ ਆ ਕਿ ਇੱਥੇ ਜਿਹੜਾ ਹੈਗਾ ਲੋਕਾਂ ਨੇ ਆਪਣੇ ਟੈਂਟ ਸੁੱਕਣੇ ਪਾਏ ਵੇ ਆ। ਇਹ ਇਹ ਸਕੂਲ ਦਾ ਜਿਹੜਾ ਹੈਗਾ ਡਿਸਪਲਨ।
ਉੱਥੇ ਹੀ ਇਸ ਮੌਕੇ ਗੱਲਬਾਤ ਕਰਦੇ ਹੋਏ ਸਕੂਲ ਦੇ ਸਾਇੰਸ ਅਧਿਆਪਕ ਸੁਧੀਰ ਕੁਮਾਰ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਮੇਰਾ ਨਾਮ ਸੁਧੀਰ ਕੁਮਾਰ ਹੈ, ਮੈਂ ਇੱਥੇ ਸਾਇੰਸ ਟੀਚਰ ਹਾਂ ਅਤੇ ਸਕੂਲ ਦਾ ਇੰਚਾਰਜ ਹਾਂ। ਅਤੇ ਸਾਡੇ ਲੰਬੇ ਸਮੇਂ ਤੋਂ ਪੰਜਾਬੀ ਦੀ ਪੋਸਟ ਖਾਲੀ, ਇੱਕ ਇੱਕ ਸਮਾਜਿਕ ਸਿੱਖਿਆ ਜੋ ਇੰਗਲਿਸ਼ ਵੀ ਨਾਲ ਪੜ੍ਹਾਉਂਦਾ, ਦੋ ਪੋਸਟਾਂ ਖਾਲੀ ਨੇ।
ਇਹਦੇ ਬਾਰੇ ਲਿਖ ਕੇ ਭੇਜਿਆ ਤੁਸੀਂ ਕਦੇ?
ਇਹਦੇ ਬਾਰੇ ਅਸੀਂ ਲਿਖ ਕੇ ਭੇਜਿਆ ਮਹਿਕਮੇ ਨੂੰ, ਰਿਕੁਐਸਟ ਕੀਤੀ ਹੋਈ ਹੈ। ਤਾਂ ਜ਼ਿਲ੍ਹਾ ਸਿੱਖਿਆ ਅਫਸਰ ਨੇ ਵੀ ਕਿਹਾ ਵੀ ਜਦੋਂ ਵੀ ਕੋਈ ਬਦਲੀਆਂ ਹੁੰਦੀਆਂ ਜਾਂ ਕੋਈ ਟੀਚਰ ਦੀ ਘਾਟ, ਅਸੀਂ ਜ਼ਰੂਰ ਪੂਰੀ ਕਰਾਂਗੇ। ਅਸੀਂ ਲਿਖ ਕੇ ਦਿੱਤਾ ਹੋਇਆ, ਡਿਮਾਂਡ ਅਸੀਂ ਕੀਤੀ ਹੈ।
ਕਿੰਨੇ ਸਾਲਾਂ ਤੋਂ ਕਮੀ ਹੈ?
ਸਾਡੇ ਬੱਚਿਆਂ ਦੀ ਗਿਣਤੀ ਵੀ ਵੈਸੇ ਘੱਟ ਹੈ, ਅਠਾਈ ਹੈ, ਪਰ ਟੀਚਰਸ ਦੀ ਘਾਟ ਤਾਂ ਚਾਹੇ ਚਾਲੀ ਬੱਚੇ ਆ ਚਾਹੇ ਚਾਰ ਬੱਚੇ ਆ, ਟੀਚਰ ਤਾਂ ਅਵੇਲੇਬਲ ਹੋਣਾ ਹੀ ਚਾਹੀਦਾ।
ਕਿੰਨੇ ਸਮੇਂ ਤੋਂ ਖਾਲੀ ਪਈ ਹੈ ਦੋ ਸਾਲ ਤੋਂ।
ਦੋ ਸਾਲ, ਇੱਕ ਪੋਸਟ ਤਿੰਨ ਸਾਲ ਤੋਂ ਖਾਲੀ, ਇੱਕ ਪੋਸਟ ਦੋ ਸਾਲ।
ਤਿੰਨ ਸਾਲ ਤੋਂ ਕਿਹੜੀ ਪੋਸਟ ਖਾਲੀ?
ਤਿੰਨ ਸਾਲ ਤੋਂ ਪੰਜਾਬੀ ਦੀ ਖਾਲੀ।
ਠੀਕ ਹੈ।